ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਵੇਰੇ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਆਪਣੇ ਘਰਾਂ ਦੇ ਵਿੱਚ ਰੱਬੀ ਰੂਹਾਂ ਆਉਂਦੀਆਂ ਨੇ। ਉਸ ਸਮੇਂ ਜੇ ਤੁਸੀਂ ਬਿਨਾਂ ਇਸ਼ਨਾਨ ਕੀਤੇ ਸ਼ਬਦ ਦਾ ਜਾਪ ਕਰ ਲਿਆ ਨਾ, ਤਾਂ ਤੁਹਾਨੂੰ ਕਦੇ ਵੀ ਕਿਸੇ ਅੱਗੇ ਹੱਥ ਨਹੀਂ ਅੱਡਣਾ ਪਵੇਗਾ। ਘਰ ਵਿੱਚ ਇੰਨੀ ਬਰਕਤ ਆਵੇਗੀ, ਇੰਨੀ ਜ਼ਿਆਦਾ ਧਨ ਦੌਲਤ ਆਵੇਗੀ ਕਿ ਤੁਸੀਂ ਆਪ ਹੈਰਾਨ ਹੋ ਜਾਵੋਗੇ। ਸੋ ਨਾਲ ਹੀ ਮੈਂ ਉਹ ਨਿਸ਼ਾਨੀ ਵੀ ਤੁਹਾਡੇ ਸ਼ੇਅਰ ਕਰੂੰਗੀ ਜਿੱਥੋਂ ਪਤਾ ਚੱਲਦਾ ਕਿ ਸਾਡੇ ਘਰਾਂ ਦੇ ਵਿੱਚ ਰੱਬੀ ਰੂਹਾਂ ਆਉਂਦੀਆਂ ਜਾਂ ਨਹੀਂ ਆਉਂਦੀਆਂ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੰਮ੍ਰਿਤ ਵੇਲੇ ਦੀ ਆਪਣੇ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ, ਇਹ ਆਪਾਂ ਸਾਰਿਆਂ ਨੂੰ ਹੀ ਪਤਾ ਹੈ। ਬਹੁਤ ਸਾਰੇ ਭੈਣ ਜਾਂ ਭਰਾ ਜਿਹੜੇ ਹੈਗੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਆ ਤੇ ਪਰਮਾਤਮਾ ਨੇ ਉਹਨਾਂ ਤੇ ਮਿਹਰ ਭਰਿਆ ਹੱਥ ਵੀ ਰੱਖਿਆ, ਹੈਨਾ। ਪਰ ਕਈ ਵਾਰੀ ਕਈ ਲੋਕ ਏਦਾਂ ਦੇ ਵੀ ਆ ਜੋ ਅੰਮ੍ਰਿਤ ਵੇਲੇ ਜਾਂ ਤਾਂ ਉੱਠ ਨਹੀਂ ਪਾਉਂਦੇ ਤਾਂ ਜਾਂ ਕਈ ਵਾਰੀ ਸਰੀਰਕ ਕਸ਼ਟ ਕਰਕੇ ਉਹ ਇਸ਼ਨਾਨ ਕਰਕੇ ਪਾਠ ਨਹੀਂ ਕਰ ਸਕਦੇ। ਸੋ ਇਸੇ ਕਰਕੇ ਅੱਜ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹ ਨਿਸ਼ਾਨੀ ਦੀ ਵੀ ਕਿਵੇਂ ਪਤਾ ਚੱਲਦਾ ਵੀ ਸਾਡੇ ਘਰ ਦੇ ਵਿੱਚ ਰੱਬੀ ਰੂਹਾਂ ਆਉਂਦੀਆਂ ਨੇ। ਇੱਕ ਵੀਡੀਓ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕੀਤੀ ਸੀ ਜਿਹਦਾ ਜਿਹਦੇ ਵਿੱਚ ਮੈਂ ਜ਼ਿਕਰ ਕੀਤਾ ਸੀ ਵੀ ਅਗਰ ਕੋਈ ਜਿਵੇਂ ਇੱਕ ਡੇਢ ਵਜੇ ਉੱਠ ਕੇ ਪਾਠ ਕਰਦਾ, ਦੋ ਵਜੇ ਉੱਠ ਕੇ ਪਾਠ ਕਰਦਾ ਹਨਾ, ਤਾਂ ਉਹਨਾਂ ਦੇ ਘਰ ਦੇ ਆਲੇ ਦੁਆਲੇ ਸਿੰਘ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ। ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਤੇ ਹੁਣ ਅੱਜ ਆਪਾਂ ਗੱਲ ਕਰਦੇ ਹਾਂ ਵੀ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਰੱਬੀ ਰੂਹਾਂ ਆਉਂਦੀਆਂ, ਉਹਦੀਆਂ ਕੀ ਨਿਸ਼ਾਨੀਆਂ ਨੇ। ਮੰਨ ਲਓ ਤੁਹਾਡਾ ਸਾਢੇ ਤਿੰਨ, ਸਵਾ ਤਿੰਨ, ਚਾਰ, ਸਾਢੇ ਚਾਰ ਹਨਾ, ਤੁਹਾਡੀ ਅੱਖ ਖੁੱਲ ਗਈ, ਅਚਾਨਕ ਅੱਖ ਖੁੱਲ ਗਈ, ਤੁਸੀਂ ਦੇਖਿਆ ਤੇ ਤੁਹਾਨੂੰ ਲੱਗਿਆ ਵੀ ਹਲੇ ਟਾਈਮ ਹੈਗਾ, ਚਲੋ ਆਲਸ ਜਿਹੀ ਪੈ ਗਈ, ਤੁਸੀਂ ਫਿਰ ਸੌਂ ਗਏ। ਫਿਰ ਤੁਹਾਡੀ ਪੰਦਰਾਂ ਵੀਹ ਮਿੰਟ ਬਾਅਦ ਅੱਖ ਖੁੱਲ ਗਈ ਤੇ ਤੁਸੀਂ ਇੱਕਦਮ ਫਿਰ ਅਚਾਨਕ ਇੱਕਦਮ ਉੱਠੇ, ਫਿਰ ਤੁਸੀਂ ਟਾਈਮ ਦੇਖਿਆ, ਫਿਰ ਤੁਹਾਨੂੰ ਆਲਸ ਜਿਹਾ ਆਇਆ ਵੀ ਚੱਲ ਹਲੇ ਤਾਂ ਟਾਈਮ ਪਿਆ, ਛੱਡ ਪਰੇ ਪੈ ਜਾ ਹਨਾ। ਅਗਰ ਇਹ ਚੀਜ਼ ਦੋ ਤਿੰਨ ਵਾਰੀ ਤੁਹਾਡੇ ਨਾਲ ਹੋਈ ਆ ਤਾਂ ਇਹਦੇ ਪਿੱਛੇ ਇੱਕ ਸੰਕੇਤ ਹੁੰਦਾ, ਮਤਲਬ ਕਿ ਰੱਬੀ ਰੂਹਾਂ ਸਾਨੂੰ ਉਠਾ ਰਹੀਆਂ ਨੇ ਵੀ ਉੱਠ ਤੇ ਉੱਠ ਕੇ ਤੂੰ ਨਾਮ ਜਪ, ਨਾਮ ਦਾ ਸਿਮਰਨ ਕਰ, ਗੁਰੂ ਸਾਹਿਬ ਨੂੰ ਯਾਦ ਕਰ। ਤੇ ਜੇ ਮੰਨ ਲਓ ਤੁਹਾਨੂੰ ਕੋਈ ਸਰੀਰਕ ਕਸ਼ਟ ਆ ਜਿਹਦਾ ਕਰਕੇ ਤੁਸੀਂ ਜਾਂ ਤੁਸੀਂ ਬਹੁਤ ਜ਼ਿਆਦਾ ਬਜ਼ੁਰਗ ਹੋ ਹਨਾ, ਵੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਨਹਾ ਨਹੀਂ ਸਕਦੇ, ਜਾਂ ਫਿਰ ਤੁਹਾਨੂੰ ਆਲਸ ਹੈ ਵੀ ਮੈਂ ਨਹੀਂ ਨਹਾ ਸਕਦੀ, ਤਾਂ ਤੁਸੀਂ ਇੱਕ ਕਹਿੰਦੇ ਹੁੰਦੇ ਨਾ ਹਿੰਮਤ ਕਰਕੇ ਹਿੰਮਤ ਦਾ ਹੰਭਲਾ ਮਾਰ ਕੇ ਤੁਸੀਂ ਉੱਠ ਕੇ ਬੈਠ ਜਾਓ। ਜਦੋਂ ਤੁਹਾਡੀ ਦੋ ਤਿੰਨ ਵਾਰੀ ਅੱਖ ਖੁੱਲ੍ਹ ਗਈ, ਇੱਕ ਵਾਰੀ ਵੀ ਅਚਾਨਕ ਖੁੱਲ੍ਹ ਗਈ ਨਾ, ਤਾਂ ਸਮਝ ਲਓ ਵੀ ਰੱਬੀ ਰੂਹਾਂ ਤੁਹਾਨੂੰ ਇਸ਼ਾਰਾ ਕਰ ਰਹੀਆਂ ਨੇ। ਉਸੇ ਟਾਈਮ ਉੱਠ ਕੇ ਬੈਠ ਜਾਓ, ਚਾਹੇ ਤੁਸੀਂ ਨਾ ਵੀ ਨਹਾਵੋ, ਕੋਈ ਗੱਲ ਨਹੀਂ। ਉਹ ਦਿਨ ਵੀ ਆਊਗਾ ਜਦੋਂ ਗੁਰੂ ਸਾਹਿਬ ਕਿਰਪਾ ਕਰਨਗੇ, ਤੁਸੀਂ ਇਸ਼ਨਾਨ ਕਰਕੇ ਸਪੈਸ਼ਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਬੈਠੋਗੇ, ਉਹ ਮਿਹਰ ਵੀ ਗੁਰੂ ਸਾਹਿਬ ਜ਼ਰੂਰ ਕਰਨਗੇ। ਲੇਕਿਨ ਸ਼ੁਰੂਆਤ ਤਾਂ ਆਪਾਂ ਕਰੀਏ। ਸ਼ੁਰੂਆਤ ਆਪਾਂ ਇੱਥੋਂ ਛੋਟੀ ਜਿਹੀ ਜਗ੍ਹਾ ਤੋਂ ਕਰ ਸਕਦੇ ਹਾਂ। ਕਿਵੇਂ ਵੀ ਆਪਾਂ ਉੱਠ ਕੇ ਆਪਦੇ ਜਿਹੜਾ ਹੈਗਾ ਬਿਸਤਰਾ ਉਹਦੇ ਵਿੱਚ ਬਹਿ ਜਾਓ, ਠੀਕ ਹੈ। ਤੁਸੀਂ ਕੋਈ ਵੀ ਸ਼ਬਦ ਲੈ ਲਓ, ਚਾਹੇ ਵਾਹਿਗੁਰੂ ਦਾ ਸਿਮਰਨ ਲੈ ਲਓ, ਠੀਕ ਹੈ, ਜਿਹਦੇ ਨਾਲ ਤੁਹਾਨੂੰ ਸਕੂਨ ਜ਼ਿਆਦਾ ਮਿਲਦਾ, ਚਾਹੇ ਮੂਲ ਮੰਤਰ ਸਾਹਿਬ ਹੀ ਕਰ ਲਓ, ਠੀਕ ਹੈ। ਤੁਸੀਂ ਘੱਟੋ ਘੱਟ ਪੰਦਰਾਂ ਵੀਹ ਮਿੰਟ ਉਹਨੂੰ ਜਪੋ, ਠੀਕ ਹੈ। ਤੇ ਜਦੋਂ ਜਪਣਾ ਨਾ, ਉਦੋਂ ਧਿਆਨ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੇਂਦਰ ਕੇਂਦਰਿਤ ਕਰਕੇ ਯਾਨੀ ਉਸਨੂੰ ਜਪਣਾ, ਇਕਾਗਰ ਕਰਕੇ ਧਿਆਨ ਨੂੰ ਜਪਣਾ। ਇਕਾਗਰ ਮਤਲਬ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਸੋਚਣੀਆਂ। ਇੱਕ ਤਾਂ ਜਿਹੜਾ ਉਹ ਟਾਈਮ ਹੁੰਦਾ ਜਦੋਂ ਆਪਾਂ ਉੱਠਦੇ ਉੱਠਦੇ ਆ, ਉਦੋਂ ਸਾਡਾ ਮਾਈਂਡ ਬਹੁਤ ਫਰੈਸ਼ ਹੁੰਦਾ ਹਨਾ, ਆਪਣਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ ਉਦੋਂ ਜ਼ਿਆਦਾ ਐਕਟਿਵ ਹੁੰਦਾ, ਟੈਨਸ਼ਨਾਂ ਤੋਂ ਫ੍ਰੀ ਹੁੰਦਾ। ਤੇ ਜੇ ਆਪਾਂ ਉਸ ਟਾਈਮ ਸਿਮਰਨ ਕਰਦੇ ਹਾਂ, ਉੱਠਣ ਸਾਰ ਕੋਈ ਵੀ ਸ਼ਬਦ ਜਪਦੇ ਆ ਨਾ, ਤਾਂ ਫਿਰ ਉਹ ਆਪਣੀ ਸੁਰਤ ਬੜੀ ਛੇਤੀ ਟਿਕਦੀ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਜੇ ਆਪਾਂ ਇਹਨੂੰ ਸ਼ੁਰੂ ਕਰ ਲੈਂਦੇ ਆ, ਹੌਲੀ ਹੌਲੀ ਪਰਮਾਤਮਾ ਮਿਹਰ ਕਰਨਗੇ, ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਤੇ ਫਿਰ ਉਹ ਦਿਨ ਵੀ ਆਊਗਾ ਜਦੋਂ ਆਪਾਂ ਉੱਠਾਂਗੇ, ਇਸ਼ਨਾਨ ਕਰਾਂਗੇ ਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀ ਵੀ ਲਵਾਵਾਂਗੇ। ਜਦੋਂ ਵੀ ਤੁਹਾਡੇ ਮਨ ਵਿੱਚ ਦਿਨੇ ਵੀ ਅਗਰ ਕਦੇ ਵੀ ਤੁਹਾਨੂੰ ਲੱਗੇ ਵੀ ਬਾਣੀ ਜਪ ਲਵਾਂ, ਤਾਂ ਉਸੇ ਟਾਈਮ ਕੰਮ ਤਾਂ ਦੇਖੋ ਹੁੰਦੇ ਹੀ ਰਹਿਣੇ ਹੁੰਦੇ ਆ ਹਨਾ, ਥੋੜਾ ਲੇਟ ਹੋ ਜਾਊਗਾ, ਤਾਂ ਚਾਹੇ ਥੋੜੇ ਟਾਈਮ ਲਈ ਬਹਿ ਕੇ ਸਿਮਰਨ ਕਰ ਲਓ, ਕਿਉਂਕਿ ਉਹ ਗੁਰੂ ਸਾਹਿਬ ਜੀ ਵੱਲੋਂ ਆਵਾਜ਼ ਹੁੰਦੀ ਹੈ। ਗੁਰੂ ਸਾਹਿਬ ਜੀ ਆਪਾਂ ਨੂੰ ਯਾਦ ਕਰ ਰਹੇ ਹੁੰਦੇ ਆ। ਜਦੋਂ ਆਪਣੇ ਅੰਦਰੋਂ ਚੀਜ਼ ਉੱਠਦੀ ਹੈ ਨਾ ਕਿ ਅਸੀਂ ਪਾਠ ਕਰੀਏ, ਮਨ ਕਰਦਾ ਹੁੰਦਾ ਬਹੁਤ ਜ਼ਿਆਦਾ ਕਈ ਵਾਰੀ ਵਾਹਿਗੁਰੂ ਦਾ ਸਿਮਰਨ ਕਰੀਏ, ਕਈ ਵਾਰੀ ਬਹੁਤ ਜ਼ਿਆਦਾ ਮਨ ਕਰੂ ਵੀ ਮੂਲ ਮੰਤਰ ਸਾਹਿਬ ਕਰੀਏ ਬਹਿ ਕੇ, ਤਾਂ ਉਹ ਗੁਰੂ ਸਾਹਿਬ ਜੀ ਵੱਲੋਂ ਆਵਾਜ਼ ਹੁੰਦੀ ਆ ਸਾਨੂੰ। ਇਹ ਚੀਜ਼ਾਂ ਸਾਨੂੰ ਸਮਝਣੀਆਂ ਚਾਹੀਦੀਆਂ, ਸਾਨੂੰ ਇਹ ਇਸ਼ਾਰਾ ਗੁਰੂ ਸਾਹਿਬ ਦਾ ਸਮਝਣਾ ਚਾਹੀਦਾ। ਹੁਣ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਤਾਂ ਪਤਾ ਚੱਲ ਗਿਆ ਹੋਊ ਵੀ ਕੀ ਨਿਸ਼ਾਨੀਆਂ। ਨਿਸ਼ਾਨੀਆਂ ਇਹ ਹੈ ਵੀ ਜੇ ਸਾਡੀ ਬਾਰ-ਬਾਰ ਅੱਖ ਖੁੱਲ੍ਹਦੀ ਹੈ ਤਾਂ ਸਮਝ ਲਓ ਵੀ ਗੁਰੂ ਸਾਹਿਬ ਵੱਲੋਂ ਭੇਜੀਆਂ ਹੋਈਆਂ ਰੱਬੀ ਰੂਹਾਂ ਸਾਨੂੰ ਉਠਾ ਰਹੀਆਂ ਨੇ। ਤੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਹੀ ਤੁਸੀਂ ਕੋਈ ਵੀ ਮੰਤਰ ਦਾ ਜਾਪ ਕਰ ਲਓ, ਮੂਲ ਮੰਤਰ ਸਾਹਿਬ ਕਰ ਲਓ, ਵਾਹਿਗੁਰੂ ਕਰ ਲਓ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਸਕੂਨ ਮਿਲਦਾ। ਠੀਕ ਹੈ ਜੀ। ਅਗਰ ਤੁਸੀਂ ਇਹ ਚੀਜ਼ਾਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਨਾ, ਤਾਂ ਪਰਮਾਤਮਾ ਜੀ ਫਿਰ ਵੀ ਬੜੀ ਕਿਰਪਾ ਕਰਦੇ ਆ। ਮੈਂ ਇਹ ਨਹੀਂ ਕਹਿੰਦੀ ਵੀ ਇਸ਼ਨਾਨ ਨਹੀਂ ਕਰਨਾ ਚਾਹੀਦਾ ਜਾਂ ਪਾਠ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ। ਉਹ ਤਾਂ ਬੜੇ ਭਾਗਾਂ ਵਾਲੇ ਨੇ ਜਿਹੜੇ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਨੇ। ਪਰ ਜੇ ਤੁਹਾਡੇ ਤੋਂ ਉੱਠਿਆ ਨਹੀਂ ਜਾ ਰਿਹਾ, ਕੋਈ ਪ੍ਰੋਬਲਮ ਹੈ, ਮੈਡੀਕਲ ਪ੍ਰੋਬਲਮ ਆ, ਤਾਂ ਤੁਸੀਂ ਉੱਠ ਕੇ ਦਸ ਪੰਦਰਾਂ ਮਿੰਟ ਵੀ ਗੁਰੂ ਸਾਹਿਬ ਨੂੰ ਯਾਦ ਕਰ ਲਿਆ ਤਾਂ ਪਰਮਾਤਮਾ ਜੀ ਤੁਹਾਡੀ ਸੇਵਾ ਵਧਾ ਵੀ ਦੇਣਗੇ। ਗੁਰੂ ਸਾਹਿਬ ਜੀ ਤੁਹਾਡੇ ਤੋਂ ਅੰਮ੍ਰਿਤ ਵੇਲੇ ਦੀ ਜਿਹੜੀ ਦਾਤ ਆ ਉਹ ਵੀ ਤੁਹਾਨੂੰ ਜ਼ਰੂਰ ਬਖਸ਼ਣਗੇ।
ਤੇ ਜੇ ਆਪਾਂ ਇੱਦਾਂ ਵੀ ਗੁਰੂ ਸਾਹਿਬ ਦੇ ਚਰਨੀ ਲੱਗਣਾ ਸ਼ੁਰੂ ਕਰ ਦਿੱਤਾ ਤਾਂ ਪਰਮਾਤਮਾ ਜੀ ਮਿਹਰ ਕਰਕੇ ਸਾਡੇ ਉੱਤੇ ਗੁਰੂ ਸਾਹਿਬ ਜੀ ਘਰ ਵਿੱਚ ਬਰਕਤ ਵੀ ਪਾਉਣਗੇ, ਗੁਰੂ ਸਾਹਿਬ ਜੀ ਘਰ ਵਿੱਚੋਂ ਕਲਾ, ਕਲੇਸ਼, ਲੜਾਈ, ਝਗੜਾ ਇਹ ਵੀ ਸਭ ਖਤਮ ਕਰਨਗੇ। ਤੇ ਸਾਡਾ ਜਿਹੜਾ ਹੈਗਾ, ਦੇਖੋ ਇੱਕ ਚੀਜ਼ ਸਾਨੂੰ ਹੋਰ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੋ ਅੰਮ੍ਰਿਤ ਵੇਲੇ ਉੱਠਦਾ ਨਾ, ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ ਗਾ, ਉਹ ਹਮੇਸ਼ਾ ਸਰੀਰਕ ਤੌਰ ਤੇ ਵੀ ਬੜਾ ਤੰਦਰੁਸਤ ਰਹਿੰਦਾ। ਤੇ ਜਿਹੜੇ ਘਰਾਂ ਦੇ ਵਿੱਚ ਮੇਰੀਆਂ ਭੈਣਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦੀਆਂ, ਉੱਥੇ ਵੀ ਗੁਰੂ ਸਾਹਿਬ ਜੀ ਦੀ ਬੜੀ ਬਰਕਤ ਮਹਾਰਾਜ ਜੀ ਪਾਉਂਦੇ ਨੇ। ਕਈ ਮੇਰੀਆਂ ਭੈਣਾਂ ਇੱਦਾਂ ਦੀਆਂ ਵੀ ਹੈ ਜਿਹੜੇ ਚਲੋ ਜ਼ਿਆਦਾ ਕੰਮ ਨਹੀਂ ਹੁੰਦਾ, ਇਸ ਕਰਕੇ ਫਿਰ ਉਹ ਸੋਚਦੇ ਆ ਵੀ ਚਲੋ ਕੋਈ ਗੱਲ ਨਹੀਂ, ਠਹਿਰ ਕੇ ਉੱਠ ਖੜਾਂਗੇ, ਜਾਂ ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਆ। ਜੇ ਤੁਸੀਂ ਵੀ ਸੂਰਜ ਚੜ੍ਹਨ ਤੋਂ ਬਾਅਦ ਉੱਠਦੇ ਹੋ ਨਾ, ਤਾਂ ਇਹ ਗਲਤੀ ਬੰਦ ਕਰ ਲਓ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠੋ, ਕਿਉਂਕਿ ਮਹਾਰਾਜ ਜੀ ਵੱਲੋਂ ਵਚਨ ਨੇ ਇਹ, ਠੀਕ ਹੈ ਜੀ, ਕਿ ਵੀ ਜਿਹੜੇ ਵੀ ਘਰ ਦੇ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਔਰਤ ਉੱਠਦੀ ਹੈ, ਉੱਥੇ ਜ਼ਰੂਰ ਬਰਕਤ ਪੈਂਦੀ ਹੈ। ਕਿਉਂਕਿ ਔਰਤ ਦਾ ਹੀ ਕੰਮ ਹੁੰਦਾ ਹਨਾ, ਆਪਾਂ ਚਾਹ ਬਣਾਉਂਦੇ ਆ, ਫੈਮਿਲੀ ਨੂੰ ਉਠਾਉਂਦੇ ਆ, ਆਪਾਂ ਬੱਚਿਆਂ ਨੂੰ ਉਠਾਉਂਦੇ ਆ ਜਾਂ ਉਹਨਾਂ ਨੂੰ ਉਠਾ ਕੇ ਗੁਰੂ ਘਰ ਭੇਜਦੇ ਆ। ਸੋ ਇਹ ਪਰਮਾਤਮਾ ਦੀ ਬੜੀ ਕਿਰਪਾ ਹੁੰਦੀ ਹੈਗੀ ਜਿਸ ਜਿਸ ਘਰ ਸੂਰਜ ਚੜ੍ਹਨ ਤੋਂ ਪਹਿਲਾਂ ਜਿਹੜੀਆਂ ਭੈਣਾਂ ਉੱਠਦੀਆਂ ਨੇ। ਸੋ ਤੁਸੀਂ ਵੀ ਅੱਜ ਤੋਂ ਬਾਅਦ ਇਹ ਪ੍ਰਣ ਕਰ ਲੈਣਾ ਵੀ ਅਸੀਂ ਮਤਲਬ ਕਿ ਜੇ ਨਹੀਂ ਪਾਠ ਕਰ ਸਕਦੇ, ਕਈ ਕਮੈਂਟ ਮੈਨੂੰ ਇਦਾਂ ਦੇ ਆਉਂਦੇ ਨੇ ਵੀ ਜੀ ਜੀ ਅਸੀਂ ਦੇ ਸਵੇਰੇ ਉੱਠ ਨਹੀਂ ਸਕਦੇ ਜਾਂ ਉੱਠਿਆ ਨਹੀਂ ਜਾਂਦਾ ਜਾਂ ਆਲਸ ਪੈ ਜਾਂਦਾ, ਤਾਂ ਹੁਣ ਤੁਸੀਂ ਇਹ ਚੀਜ਼ ਦਾ ਪ੍ਰਣ ਕਰ ਲਓ ਵੀ ਅੱਜ ਤੋਂ ਬਾਅਦ ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਆ ਤੇ ਫਿਕਰ ਨਹੀਂ ਕਰਨਾ, ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ ਵੀ ਵਾਹਿਗੁਰੂ ਜੀ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਵੀ ਜ਼ਰੂਰ ਬਖਸ਼ੋ, ਤੇ ਗੁਰੂ ਸਾਹਿਬ ਜੀ ਕਿਰਪਾ ਜ਼ਰੂਰ ਕਰਨਗੇ। ਠੀਕ ਹੈ ਜੀ, ਕਿਉਂਕਿ ਦੇਖੋ ਥੋੜੇ ਤੋਂ ਆਪਾਂ ਸ਼ੁਰੂਆਤ ਕਰਾਂਗੇ ਤਾਂ ਹੀ ਆਪਾਂ ਵੱਡੇ ਵੱਲ ਵਧਾਂਗੇ, ਤਾਂ ਹੀ ਆਪਾਂ ਅੱਗੇ ਨੂੰ ਵਧਾਂਗੇ। ਜੇ ਆਪਾਂ ਸ਼ੁਰੂਆਤ ਹੀ ਨਹੀਂ ਕਰਾਂਗੇ, ਆਪਾਂ ਇਹੀ ਸੋਚੀ ਜਾਵਾਂਗੇ ਬੈਠੇ ਵੀ ਸਾਡਾ ਤਾਂ ਮਨ ਹੀ ਨਹੀਂ ਕਰਦਾ, ਸਾਥੋਂ ਉੱਠਿਆ ਹੀ ਨਹੀਂ ਜਾਂਦਾ, ਸਾਡਾ ਤਾਂ ਜਿਹੜਾ ਹੈਗਾ ਦਿਲ ਹੀ ਨਹੀਂ ਕਰਦਾ ਬਾਣੀ ਜਪਣ ਨੂੰ, ਤਾਂ ਫਿਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਫਿਰ ਉਹ ਦਿਨ ਕਦੇ ਨਹੀਂ ਆਉਣਾ, ਬਸ ਸੋਚਦੇ ਹੀ ਰਹਾਂਗੇ। ਲੇਕਿਨ ਕਹਿੰਦੇ ਹੁੰਦੇ ਆ ਨਾ, ਸ਼ੁਰੂਆਤ ਤਾਂ ਕਰਾਂਗੇ ਤਾਂ ਹੀ ਅੱਗੇ ਵਧਾਂਗੇ। ਸੋ ਤੁਸੀਂ ਵੀ ਇਹ ਚੀਜ਼ ਜ਼ਰੂਰ ਅਪਣਾਉਣੀ ਆ। ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।